ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਰਵਿੰਦ ਛਾਬੜਾ। ਦਿੱਲੀ ਦੇ ਕੋਲ ਟਿਕਰੀ ਬਾਰਡਰ ਤੋਂ ਅਸੀਂ ਇਹ ਲਾਈਵ ਕਰ ਰਹੇ ਹਾਂ ਤੇ ਮੇਰੇ ਨਾਲ ਹੋਣਗੇ ਜੋਗਿੰਦਰ ਸਿੰਘ ਉਗਰਾਹਾਂ ਜੀ, ਜਿਹੜੇ ਕਿ ਬੀਕੇਯੂ ਉਗਰਾਹਾਂ ਦੇ ਪ੍ਰਧਾਨ ਨੇ। ਸਵਾਗਤ ਹੈ ਉਗਰਾਹਾਂ ਸਾਹਿਬ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਉਗਰਾਹਾਂ ਸਾਹਿਬ, ਜਿਵੇਂ ਤੁਸੀਂ ਜਾਣਦੇ ਹੋ ਕਿ ਜਿਹੜੀ ਬੀਕੇਯੂ ਦੀਆਂ ਜਿੰਨੀਆਂ ਵੀ ਸੰਗਠਨ ਨੇ, ਉਹਨਾਂ ਚੋਂ ਸਭ ਤੋਂ ਜ਼ਿਆਦਾ ਜੇ ਆਪਾਂ ਗੱਲ ਕਰੀਏ ਫੋਲੋਇੰਗ ਹੈਗੀ ਹੈ ਤਾਂ ਇਹਨਾਂ ਦੀ ਹੈਗੀ ਹੈ, ਤੇ ਪਚੱਤਰ ਸਾਲ ਦੇ ਨੇ ਪਰ ਪੂਰੇ ਫਿੱਟ ਨੇ। ਤੇ ਪੂਰਾ ਜਿਵੇਂ ਮੇਰੇ ਖਿਆਲ ਸਤੰਬਰ ਤੋਂ ਤੁਸੀਂ ਲੱਗੇ ਹੋਏ ਜੀ ਇਸ ਅੰਦੋਲਨ ਦੇ ਵਿੱਚ ਉਗਰਾਹਾਂ ਸਾਹਿਬ।
ਹਾਂ ਜੀ, ਅਸੀਂ ਪੰਦਰਾਂ ਸਤੰਬਰ ਤੋਂ ਲਗਾਤਾਰ ਮੋਰਚੇ ਦੇ ਵਿੱਚ ਹੀ ਹਾਂ। ਇੱਕ ਦਿਨ ਵੀ ਮੋਰਚੇ ਤੋਂ ਵਾਂਝੇ ਨਹੀਂ ਰਹੇ। ਉਸ ਦਿਨ ਦੀ ਲਗਾਤਾਰ ਹੀ ਚੱਲਦੀ ਹੈ ਇਹਨਾਂ ਕਾਨੂੰਨਾਂ ਦੇ ਉੱਤੇ ਹੀ ਸਾਡਾ ਐਜੀਟੇਸ਼ਨ ਪੰਦਰਾਂ ਤਰੀਕ ਪੰਦਰਾਂ ਸਤੰਬਰ ਤੋਂ ਚੱਲਦੇ ਤਾਂ ਅਸੀਂ ਪਹਿਲਾਂ ਤੋਂ ਆ। ਪਹਿਲਾਂ ਟੁੱਟਵੇਂ ਅੰਦੋਲਨ ਹੁੰਦੇ, ਕਦੇ ਇੱਕ ਦੋ ਦਿਨ ਛੱਡ ਤੇ ਚਾਰ ਦਿਨ ਬਾਅਦ ਕਰ ਲਿਆ, ਕਦੇ ਇੱਕ ਦੋ ਦਿਨ ਛੱਡ ਤੇ। ਨਹੀਂ, ਪੰਦਰਾਂ ਤਰੀਕ ਤੋਂ ਲਗਾਤਾਰ ਮੋਰਚੇ 'ਚ ਹੀ।
ਪੰਦਰਾਂ ਸਤੰਬਰ ਤੋਂ ਲਗਭਗ ਤਿੰਨ ਮਹੀਨੇ ਹੋ ਚੁੱਕੇ ਨੇ, ਬਲਕਿ ਪੂਰੇ ਤਿੰਨ ਮਹੀਨੇ ਹੋ ਗਏ ਜੀ। ਅੱਜ ਅੱਜ ਪੰਦਰਾਂ ਦਸੰਬਰ ਹੈ ਜੀ।
ਹਾਂ ਜੀ, ਅੱਜ ਪੂਰੇ ਤਿੰਨ ਪੂਰੇ ਤਿੰਨ ਮਹੀਨੇ ਹੋ ਗਏ।
ਉਗਰਾਹਾਂ ਸਾਹਿਬ, ਮੈਂ ਇੱਕ ਵਾਰੀ ਥੋੜਾ ਜਿਹਾ ਇਹ ਦਿਖਾ ਦੇਵਾਂ ਜਿੱਥੇ ਤੁਸੀਂ ਰਹਿੰਦੇ ਹੋ। ਇੱਕ ਇਹ ਗਊਸ਼ਾਲਾ ਹੈਗੀ ਹੈ ਜੀ, ਇਹ ਗਊਸ਼ਾਲਾ ਜਿੱਥੇ ਤੁਸੀਂ ਰੁਕੇ ਹੋਏ ਹੋ। ਕਿੰਨੇ ਦਿਨ ਹੋ ਗਏ ਜੀ ਇੱਥੇ?
ਹਾਂ, ਇਹ ਗਊਸ਼ਾਲਾ ਕਿਸੇ ਦੀ ਪ੍ਰਾਈਵੇਟ ਗਊਸ਼ਾਲਾ ਬਣਾਈ ਵੀ ਹੈ। ਉਹ ਉਹਦੇ ਮਾਲਕ ਨੇ ਵੱਲੋਂ ਆਫਰ ਹੈ ਸਾਨੂੰ ਇੱਥੇ। ਸਰਦੀ ਸੀ, ਅਸੀਂ ਬਾਹਰ ਰਹਿੰਦੇ ਸੀ। ਆਹ ਤੰਬੂ ਤੁਸੀਂ ਦੇਖੇ ਨਾ, ਤੰਬੂਆਂ 'ਚ ਰਹਿੰਦੇ ਸੀ ਅਸੀਂ। ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲੇ ਰਾਤ ਨੂੰ ਮਾਈਆਂ ਆਉਂਦੀਆਂ ਨੇ, ਬੱਚੇ ਵੀ ਆਉਂਦੇ ਨੇ, ਕਈ ਵਾਰੀ ਮਿਲਣ ਆਉਂਦੇ ਰਾਤ ਕੱਟਣ ਵਾਸਤੇ। ਫਿਰ ਉਹ ਸਾਨੂੰ ਇੱਥੇ ਉਹਨਾਂ ਨੇ ਥਾਂ ਆਫਰ ਕਰਤੀ ਸੀ। ਇਸ ਕਰਕੇ ਇਸ ਕਰਕੇ
ਜੀ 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 ਉਗਰਾਹਾਂ ਸਾਹਿਬ ਨਾਲ ਅਸੀਂ ਗੱਲ ਕਰ ਰਹੇ ਹਾਂ, ਬੀਕੇਯੂ ਉਗਰਾਹਾਂ ਦੇ ਜਿਹੜੇ ਪ੍ਰਧਾਨ ਨੇ, ਪੰਜਾਬ ਤੋਂ ਇੱਥੇ ਆਏ ਨੇ। ਤੇ ਇਹ ਟਿਕਰੀ ਬਾਰਡਰ ਜਿਹੜਾ ਹੈਗਾ ਇਹ ਦੋ ਹਫ਼ਤਿਆਂ ਤੋਂ ਜ਼ਿਆਦਾ ਹੋ ਚੁੱਕੇ ਨੇ, ਇੱਥੇ ਕਿਸਾਨ ਹਜ਼ਾਰਾਂ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜੁਟੇ ਹੋਏ ਨੇ। ਇੱਥੇ ਇੱਕ ਇਹ ਬਾਰਡਰ ਤੇ ਇੱਕ ਸਿੰਘੂ ਬਾਰਡਰ, ਇਹ ਦੋਵੇਂ ਬਾਰਡਰਾਂ ਤੇ ਪੰਜਾਬ ਤੋਂ, ਹਰਿਆਣਾ ਤੋਂ ਤੇ ਹੋਰ ਵੀ ਕਈ ਸੂਬਿਆਂ ਤੋਂ ਆਏ ਹੋਏ ਨੇ, ਤੇ ਬਾਕੀ ਵੀ ਕਈ ਬਾਰਡਰ ਜਿਹੜੇ ਦਿੱਲੀ ਦੇ ਆਲੇ ਦੁਆਲੇ ਉਹਨਾਂ ਨੂੰ ਘੇਰਾ ਪਾਇਆ। ਪਰ ਜੇ ਆਪਾਂ ਪੰਜਾਬ ਤੇ ਹਰਿਆਣਾ ਦੀ ਖਾਸ ਤੌਰ ਤੇ ਗੱਲ ਕਰੀਏ ਤਾਂ ਇਹ ਦੋ ਬਾਰਡਰ ਜਿਹੜੇ ਹੈਗੇ ਨੇ ਉੱਥੇ ਇਹਨਾਂ ਨੇ ਜਿਹੜਾ ਇੱਕ ਇੱਕ ਤਰੀਕੇ ਦਾ ਡੇਰਾ ਜਮਾਇਆ ਹੋਇਆ। ਇਹਨਾਂ ਦੀ ਮੰਗ, ਜਿਵੇਂ ਤੁਸੀਂ ਜਾਣਦੇ ਹੋ, ਕਿ ਤਿੰਨ ਜਿਹੜੇ ਨਵੇਂ ਖੇਤੀ ਦੇ ਕਾਨੂੰਨ ਨੇ ਉਹ ਰੱਦ ਕੀਤੇ ਜਾਣ। ਇਹ ਮੰਗ ਨੂੰ ਲੈ ਕੇ ਉਗਰਾਹਾਂ ਸਾਹਿਬ ਹੋਣੀ ਤੇ ਬਾਕੀ ਜਿੰਨੇ ਵੀ ਬੀਕੇਯੂ ਦੇ ਜਾਂ ਕਿਸਾਨ ਨੇ ਉਹ ਇੱਥੇ ਆਏ ਹੋਏ ਨੇ। ਉਗਰਾਹਾਂ ਸਾਹਿਬ, ਕਾਫੀ ਟਾਈਮ ਹੋ ਚੁੱਕਾ ਹੈ, ਮੰਗ ਉੱਥੇ ਦੀ ਉੱਥੇ ਹੀ ਹੈ ਜੀ? ਤਿੰਨੇ ਕਾਨੂੰਨ ਜਿਹੜੇ ਤੁਸੀਂ ਕਹਿੰਦੇ ਸੀ ਕਿ ਰੱਦ ਕੀਤੇ ਜਾਣ, ਉੱਥੇ ਹੀ ਮੰਗ ਅੜੀ ਹੋਈ ਹੈ ਜਾਂ ਕੋਈ ਹੋਰ ਕਿਤੇ ਸੋਚ ਕੋਈ ਹੋਰ ਆਈ ਹੈ ਇਹਦੇ ਬਾਰੇ ਨਵੀਂ?
ਦੇਖੋ, ਇਹ ਤਾਂ ਨਹੀਂ ਕਿਹਾ ਜਾ ਸਕਦਾ ਵੀ ਮੰਗ ਉੱਥੇ ਖੜੀ ਹੈ, ਮੰਗ ਤਾਂ ਹਿੱਲੀ ਹੈ। ਕਿਉਂਕਿ ਪਹਿਲਾਂ ਤਾਂ ਮੰਗ ਇੱਥੇ ਖੜੀ ਸੀ ਵੀ ਸਰਕਾਰ ਕਹਿੰਦੀ ਸੀ ਵੀ ਇਹ ਕਾਨੂੰਨ ਬਹੁਤ ਵਧੀਆ ਨੇ, ਤੁਸੀਂ ਇਹਨਾਂ ਲਾਗੂ ਹੋਣ ਦਿਓ, ਇਹ ਕਿਸਾਨਾਂ ਦਾ ਫਾਇਦਾ ਕਰਨਗੇ। ਅਸੀਂ ਕਹਿੰਦੇ ਸੀ ਵੀ ਇਹ ਕਿਸਾਨਾਂ ਦੀ ਮੌਤ ਦੇ ਵਾਰੰਟ ਨੇ। ਜਾਨੀ ਪਹਿਲਾਂ ਗੱਲ ਇੱਥੇ ਖੜੀ ਸੀ। ਹੁਣ ਜਦੋਂ ਡਾਇਲੋਗ ਹੋਏ ਇੱਕ ਦੂਜੇ ਨਾਲ ਮਿਲ ਕੇ, ਇੱਕ ਤਰੀਕ ਨੂੰ, ਦੋ ਤਿੰਨ ਤਰੀਕ ਨੂੰ, ਪੰਜ ਤਰੀਕ ਨੂੰ, ਇਹ ਤਿੰਨਾਂ ਡਾਇਲੋਗਾਂ ਤੋਂ ਬਾਅਦ ਇਹ ਗੱਲ ਨਿਕਲੀ ਵੀ ਕਾਨੂੰਨਾਂ 'ਚ ਨੁਕਸ ਤਾਂ ਹੈਗਾ, ਅਸੀਂ ਅਮੈਂਡਮੈਂਟ ਕਰ ਦਿੰਦੇ ਹਾਂ। ਜਾਨੀ ਗੱਲ ਉੱਥੋਂ ਵਧੀਆ ਚੰਗੇ ਨੇ ਕਿ ਮਾੜੇ, ਇਹ ਨਿੱਤਰ ਕੇ ਉੱਤੇ ਚਲੀ ਗਈ।
ਹੁਣ ਅਮੈਂਡਮੈਂਟ ਕਰ ਦੇਣ ਕਿ ਰੱਦ ਕਰ ਦੇਣ? ਅਸੀਂ ਕਹਿੰਦੇ ਵੀ ਰੱਦ ਕਰੋ, ਕਹਿੰਦੇ ਨੇ ਅਮੈਂਡਮੈਂਟ ਕਰ ਦਿੰਦੇ। ਯਾਨੀ ਗੱਲ ਤਾਂ ਅਗਾਂਹ ਤੁਰੀ ਹੈ, ਇਹ ਨਹੀਂ ਵੀ ਗੱਲ ਉੱਥੋਂ ਉੱਥੋਂ ਤੁਰੀ ਨਹੀਂ ਗਾਂਹ, ਗੱਲ ਅੱਗੇ ਤੁਰ ਗਈ। ਹੁਣ ਇਹ ਗੱਲ ਆ ਰਹੀ ਹੈ ਵੀ ਕਰਾ ਲਓ ਜੀ, ਜਿੰਨੀ ਅਮੈਂਡਮੈਂਟ ਕਰਾਉਣੀ ਹੈ ਤੁਸੀਂ ਹੋਰ ਕਰਾ ਲਓ, ਕੁਛ ਅਸੀਂ ਕਰਤੀਆਂ, ਕੁਛ ਅਮੈਂਡਮੈਂਟਾਂ ਹੋਰ ਕਰਾ ਲਓ। ਬਹੁਤ ਸਾਰੇ ਬੰਦੇ ਕਹਿੰਦੇ ਨੇ ਜਦੋਂ ਅਮੈਂਡਮੈਂਟ ਹੋ ਗਿਆ ਜੀ ਫਿਰ ਖਾਲੀ ਡੱਬੇ ਦਾ ਉਹ ਕੀ ਕਰਨਗੇ? ਯਾਨੀ ਇਹ ਖਾਲੀ ਡੱਬਾ ਨਹੀਂ ਹੈ, ਇਹਦੇ ਵਿੱਚ ਦੀ ਕਾਰਪੋਰੇਟ ਘਰਾਣੇ ਦਾ ਪੈਰ ਟਿਕਦਾ ਹੁੰਦਾ। ਅਸੀਂ ਖਾਲੀ ਡੱਬਾ ਨਹੀਂ ਇਹਨੂੰ ਮੰਨਦੇ। ਜੇ ਵਜੂਦ ਖੜਾ ਉਹਨਾਂ ਕਾਨੂੰਨਾਂ ਦਾ, ਕੋਈ ਨਾ ਕੋਈ ਮੱਦ ਖੜੀ ਹੈ, ਤਾਂ ਉਹ ਰਸਤੇ ਜਦੋਂ ਮਰਜ਼ੀ ਉਹ ਆ ਸਕਦੇ ਨੇ ਤੇ ਦਾਖਲ ਦੇ ਸਕਦੇ ਨੇ। ਅਸੀਂ ਤਾਂ ਇਹਨਾਂ ਨੂੰ ਕਿਹਾ ਬੀਜੇਪੀ ਵਾਲੇ ਸਾਥੀਆਂ ਨੂੰ ਵੀ ਭਾਈ ਇਹ ਇਹਨੂੰ ਕਾਨੂੰਨ ਨੂੰ ਤੁਸੀਂ ਡੱਬੇ ਦਾ ਕੀ ਕਰੋਗੇ, ਇਹ ਚੋਰ ਮੋਰੀ ਨਾ ਰੱਖੋ, ਇਹਨੂੰ ਬੰਦ ਕਰ ਦਿਓ, ਇਹ ਕਿਸਾਨਾਂ ਵਾਸਤੇ ਖਤਰਨਾਕ ਨੇ। ਤੁਹਾਡੇ ਬਣਾਏ ਹੋਏ ਕਾਨੂੰਨ ਤੁਸੀਂ ਪਹਿਲਾਂ ਸੋਚ ਕੇ ਨਹੀਂ ਬਣਾਏ, ਗਲਤ ਬਣ ਗਏ, ਗਲਤ ਬਣੇ ਨੂੰ ਰੱਦ ਕਰ ਦਿਓ। ਇੱਥੇ ਗੱਲ ਕਰੀ।
ਬਿਲਕੁਲ। ਉਗਰਾਹਾਂ ਸਾਹਿਬ, ਅਸੀਂ ਖੇਤੀ ਕਾਨੂੰਨਾਂ ਬਾਰੇ ਹੋਰ ਵੀ ਗੱਲ ਕਰਨੀ ਹੈ, ਕਈ ਹੋਰ ਵੀ ਗੱਲਾਂ ਕਰਨੀਆਂ ਨੇ, ਇਸ ਬਾਰੇ ਵੀ ਗੱਲ ਕਰਨੀ ਜਿਹੜੀ ਅੱਜ ਕੱਲ੍ਹ ਇੱਕ ਕੰਟਰੋਵਰਸੀ ਚਲਾਈ ਹੈ ਕਿ ਕਈ ਤੁਹਾਨੂੰ ਕਹਿੰਦੇ ਨੇ ਕਿ ਮਾਓਵਾਦੀ ਦੇ ਸਮਰਥਨ ਤੁਸੀਂ ਕਰ ਰਹੇ ਹੈਗੇ ਹੋ, ਇਹ ਵੀ ਗੱਲਾਂ ਕਰਨੀਆਂ। ਪਰ ਮੈਂ ਇਹ ਚਾਹੁੰਦਾ ਸੀਗਾ ਕਿ ਐਜ਼ ਕਿਸਾਨ ਲੀਡਰ ਤਾਂ ਤੁਹਾਨੂੰ ਕਾਫੀ ਲੋਕ ਜਾਣਦੇ ਨੇ, ਥੋੜ੍ਹਾ ਜਿਹਾ ਮੈਂ ਪਰਸਨਲ, ਤਾਂ ਕਿ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗੇ ਕਿ ਉਗਰਾਹਾਂ ਸਾਹਿਬ ਕਿੱਥੋਂ ਆਉਂਦੇ ਨੇ, ਥੋੜ੍ਹੀ ਬੈਕਗਰਾਉਂਡ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ ਕਿ ਤੁਹਾਡੇ ਬਾਰੇ ਥੋੜ੍ਹਾ ਹੋਰ ਪਤਾ ਲੱਗੇ। ਇਸ ਕਰਕੇ ਮੈਂ ਚਾਹੁੰਦਾ ਸੀਗਾ ਕਿ ਆਪਣੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਵਾਸਤੇ ਦੱਸੋ ਕਿ ਤੁਸੀਂ ਪੰਜਾਬ ਦੇ ਕਿਹੜੇ ਹਿੱਸੇ ਤੋਂ ਆਏ ਹੋ, ਪਹਿਲਾਂ ਤੁਸੀਂ ਫੌਜ ਵਿੱਚ ਵੀ ਨੌਕਰੀ ਕੀਤੀ, ਭਾਰਤ ਭਾਰਤ ਦੀ ਫੌਜ ਦੇ ਵਿੱਚ ਨੌਕਰੀ ਕੀਤੀ ਹੈਗੀ, ਥੋੜ੍ਹਾ ਜਿਹਾ ਪਿੱਛੇ ਆਪਾਂ ਜਾ ਕੇ ਗੱਲ ਕਰੀਏ।
ਮੈਂ ਕੁਝ ਵਰ੍ਹੇ ਫੌਜ 'ਚ ਵੀ ਰਿਹਾ, ਉਹ ਤੋਂ ਬਾਅਦ ਮੈਂ ਤਕਰੀਬਨ ਬਿਆਸੀ ਤੋਂ ਭਾਰਤੀ ਕਿਸਾਨ ਜੁਆਇਨ ਕੀਤੀ ਆ। ਲੱਖੋਵਾਲ ਰਾਜੇ ਵਾਲੇ ਵਗੈਰਾ ਹੁੰਦੇ ਸੀ ਇਹਨਾਂ ਦੇ। ਮੈਨੂੰ ਤਕਰੀਬਨ ਅਠੱਤੀ ਸਾਲ ਹੋ ਗਏ ਨੇ ਇੱਧਰ ਮਤਲਬ ਜੁਆਇਨ ਕੀਤੇ ਨੂੰ, ਇਹਦੇ ਵਿੱਚ ਆਏ ਨੂੰ। ਭਾਰਤੀ ਕਿਸਾਨ ਯੂਨੀਅਨ ਕੰਮ ਕਰਦਾ ਮੈਂ ਅਤੇ ਲਗਾਤਾਰ ਉਦੋਂ ਤੋਂ ਉਦੋਂ ਜਾਣੀ ਛੋਟੇ ਅਹੁਦਿਆਂ 'ਤੇ ਕੰਮ ਕੀਤਾ, ਹੁਣ ਜਾਣੀ ਵੱਡੀ ਜ਼ਿੰਮੇਵਾਰੀ ਆ ਗਈ। ਮੈਂ ਉਦੋਂ ਤੋਂ ਇਹਨਾਂ ਨਾਲ ਹੀ ਟੱਚ ਹਾਂ, ਬੀਕੇਯੂ ਨਾਲ ਹੀ ਟੱਚ ਹਾਂ। ਪਹਿਲਾਂ ਲੱਖੋਵਾਲ ਰਾਜ ਰਾਜਾ ਲੱਖੋਵਾਲ ਦੀ ਇੱਕੋ ਹੁੰਦੀ ਸਾਰਿਆਂ ਦੀ, ਫਿਰ ਲੱਖੋਵਾਲ ਅੱਡ ਹੋ ਗਏ ਉਹਨਾਂ ਨਾਲ ਹੋ ਗਏ, ਫਿਰ ਸਿੱਧੂਪੁਰ ਹੋ ਗਿਆ ਅੱਡ ਹੋ ਗਏ ਉਹਦੇ ਨਾਲ, ਫਿਰ ਸਿੱਧੂਪੁਰ ਨਾਲ ਅੱਡ ਹੋ ਕੇ ਅਸੀਂ ਆਪਦੀ ਬਣਾਈ ਹੈ ਦੋ ਹਜ਼ਾਰ ਦੋ 'ਚ।
ਜੀ, ਥੋੜ੍ਹਾ ਜਿਹਾ ਮੈਨੂੰ ਇਹ ਦੱਸੋ ਕਿ ਤੁਸੀਂ ਜੁੜੇ ਕਿਵੇਂ, ਕਿਸਾਨਾਂ ਦੇ ਜਿਹੜੇ ਮੁੱਦੇ ਸੀਗੇ ਇਹਨਾਂ ਨਾਲ ਤੁਸੀਂ ਕਿਵੇਂ ਜੁੜੇ, ਕੀ ਇਤਿਹਾਸ ਹੈ ਇਹਦਾ?
ਸਾਨੂੰ ਰੜਕ ਪੈਂਦੀ ਸੀ ਜਦੋਂ ਅਸੀਂ ਖੇਤੀ ਕਰਦੇ ਸੀ। ਅਸੀਂ ਖੇਤੀ ਕਰਦੇ ਹੁੰਦੇ, ਮੈਂ ਵੀ ਖੇਤੀ ਦੇ ਵਿੱਚ ਆ ਗਿਆ ਸੀ, ਮੈਂ ਮਤਲਬ ਦੇਖਦਾ ਸੀ। ਅਸੀਂ ਇੱਕ ਵਾਰ ਝੋਨਾ ਲੈ ਕੇ ਗਏ, ਸਾਡੀਆਂ ਢੇਰੀਆਂ ਪਈਆਂ ਸੀ ਉੱਥੇ। ਇੰਸਪੈਕਟਰ ਜਾਣੀ ਬਿਨਾਂ ਬੋਲੇ ਬਿਨਾਂ ਦੱਸੇ ਵੀ ਗਿੱਲੀ ਹੈ ਸੁੱਕੀ ਹੈ ਕੀ ਹੈ, ਰੱਦ ਕਰਕੇ ਤੁਰ ਜਾਂਦਾ ਸੀ। ਕਿੰਨੇ ਕਿੰਨੇ ਦਿਨ ਇੰਸਪੈਕਟਰ ਨਹੀਂ ਸੀ ਆਉਂਦਾ, ਆਉਂਦਾ ਜੇ ਢਾਠੀ ਬੰਨ੍ਹ ਕੇ ਆਉਂਦਾ ਤਾਂ ਬੋਲਦੇ ਨਹੀਂ ਸੀ। ਜੇ ਉਹਨੂੰ ਅਸੀਂ ਗੱਲ ਕਰਦੇ ਵੀ ਦੱਸੋ ਜੀ ਗਿੱਲੀ ਹੈ ਕਿ ਸੁੱਕੀ ਹੈ, ਨਹੀਂ ਸਾਡੇ ਨਾਲ ਮੂੰਹ ਨਾਲ ਗੱਲ, ਆੜ੍ਹਤੀਏ ਸਾਨੂੰ ਫੜ ਕੇ ਪਰੇ ਕਰ ਦਿੰਦਾ। ਜਾਣੀ ਜਿੰਸਾਂ ਪੱਕੀਆਂ ਪਈਆਂ ਨੇ, ਝਾਰੀਆਂ ਪਈਆਂ ਨੇ, ਲਿਆਂਦੀਆਂ ਪਈਆਂ ਨੇ, ਕੋਈ ਬੋਲੀ ਨਹੀਂ ਲਾਉਂਦਾ। ਫਿਰ ਜੇ ਬੋਲੀ ਲੱਗਦੇ ਤਾਂ ਮਰਜ਼ੀ ਦੀ, ਕਈ ਵਾਰੀ ਆੜ੍ਹਤੀਏ ਤੋਲਾਂ 'ਚ ਫਰਕ ਪਾ ਦਿੰਦੇ, ਕਈ ਵਾਰੀ ਆੜ੍ਹਤੀਏ ਸੈਲਰ ਨੂੰ ਘੱਟ ਤੇ ਚੁਕਾ ਦਿੰਦੇ ਵੀ ਹੁਣ ਤਾਂ ਤੁਹਾਡੀ ਖਰੀਦ ਏਜੰਸੀ ਦੇ ਤਾਂ ਫਿੱਟ ਨਹੀਂ ਹੈ, ਇਸ ਕਰਕੇ ਕਾਲਾ ਦਾਣਾ ਹੋ ਗਿਆ। ਇਸ ਕਰਕੇ ਦੂਜੇ ਪਾਸੇ ਰੇਆਂ ਤੇ ਆਲ ਤੇਲਾਂ 'ਚ ਜਾਣੀ ਕਦੇ ਤੇਲ ਦੀ ਸ਼ਾਰਟ ਹੋ ਗਈ ਉਹਦੇ ਨਾਲ ਡੱਬੇ ਲਾਤੇ, ਰੇਹ ਦੀ ਸ਼ਾਰਟ ਹੋ ਗਈ ਉਹਦੇ ਨਾਲ ਕੋਈ ਚੀਜ਼ ਹੋਰ ਹੋਰ ਲਾਤੀਆਂ। ਜਾਣੀ ਖੇਤੀ ਕਿੱਤੇ ਨਾਲ ਲਗਾਤਾਰ ਧੰਦੇ ਹੁੰਦੇ ਸੀਗੇ। ਸਾਨੂੰ ਇਹ ਰੜਕਦੀ ਸੀ ਗੱਲ ਵੀ ਇਹ ਕਿੱਥੇ ਆ। ਫਿਰ ਅਸੀਂ ਪੜ੍ਹਨ ਲੱਗੇ, ਵੀ ਯਾਰ ਖੇਤੀ ਮਾਡਲ ਕੀ ਆ, ਇਹ ਗੱਲ ਕੀ ਆ, ਇਹ ਗੱਲ ਕਿੱਥੋਂ ਹੈ, ਕਿੱਧਰ ਨੂੰ ਜਾ ਰਹੀ ਹੈ ਕਮਾਈ, ਕਿੱਧਰ ਨੂੰ ਜਾ ਰਹੀ ਹੈ ਸਾਡੀ, ਸਾਡੇ ਘਰ ਦਾ ਹੱਲ ਮੰਦਾ ਕੱਢੋ। ਯਾਨੀ ਇਹਨਾਂ ਗੱਲਾਂ 'ਚ ਜਦੋਂ ਅਸੀਂ ਪਏ ਹਾਂ, ਸਾਨੂੰ ਇੱਧਰ ਜ਼ਿਆਦਾ ਥੋੜ੍ਹੀ ਇਹ ਵੱਧ ਗਈ ਵੀ ਕਿਸਾਨੀ ਸੰਗਠਨ ਮਜ਼ਬੂਤ ਕਰਨਾ ਚਾਹੀਦਾ, ਕਿਸਾਨੀ ਦਾ ਹੱਕੀ ਮੰਗਾਂ ਲੜਨ ਵਾਸਤੇ ਸਭ ਤੋਂ ਵਧੀਆ ਜ਼ਰੂਰੀ ਹੈ ਪੋਲੀਟੀਕਲ ਪਾਰਟੀਆਂ ਨੂੰ ਪਾਸਾ ਵੱਟ ਕੇ ਵੀ ਇੱਧਰਲੇ ਪਾਸੇ ਸਾਡੇ 'ਤੇ ਆਈਏ, ਉਦੋਂ ਤੋਂ ਇੱਧਰ ਲੱਗੇ ਹੋਏ।
ਤੁਸੀਂ ਇੱਕ ਤੁਹਾਡੇ ਸੰਗਠਨ ਦੀ ਐਕਸਪਰਟੀਜ਼ ਬਣੀ ਹੋਈ ਹੈ ਕਿ ਇੱਦਾਂ ਕਹਿੰਦੇ ਨੇ ਜਿਹੜੇ ਤੁਹਾਡੇ ਬਾਰੇ ਜਾਣਦੇ ਨੇ ਕਿ ਤੁਸੀਂ ਇੱਕ ਵਾਰੀ ਬਹਿ ਜਾਂਦੇ ਹੋ ਤਾਂ ਕਈ ਕਈ ਦਿਨ, ਕਈ ਕਈ ਮਹੀਨੇ ਬੈਠੇ ਰਹਿੰਦੇ ਹੋ। ਇੱਥੇ ਤੁਹਾਨੂੰ ਮੇਰੇ ਖਿਆਲ ਦੋ ਹਫ਼ਤੇ ਤੋਂ ਜ਼ਿਆਦਾ ਹੋ ਗਏ, ਤਿੰਨ ਮਹੀਨੇ ਤੁਹਾਨੂੰ ਹੋ ਗਏ ਨੇ। ਇਸ ਤੋਂ ਪਹਿਲਾਂ ਸਭ ਤੋਂ ਲੰਬਾ ਜਿਹੜਾ ਤੁਹਾਨੂੰ ਸੰਘਰਸ਼ ਕਰਨਾ ਪਿਆ ਹੈ, ਉਹ ਕਿਹੜੇ ਮੁੱਦੇ ਨੂੰ ਲੈ ਕੇ ਸੀਗਾ ਤੇ ਕਦੋਂ ਸੀਗਾ?
ਅਸੀਂ ਇਹ ਲੋਕਾਂ ਨੂੰ ਅਵੇਅਰ ਕਰਕੇ ਲਿਆਉਂਦੇ, ਦੱਸ ਕੇ ਲਿਆਉਂਦੇ ਹਾਂ। ਸਾਨੂੰ ਆਹ ਪਤਾ ਵੀ ਇਹ ਮੁੱਦਾ ਕਿੱਡਾ ਹੈ, ਲੜਾਈ ਕਿੱਡੀ ਹੈ, ਇਹ ਲੜਾਈ ਕਿੰਨਾ ਚਿਰ ਚੱਲ ਸਕਦੀ ਹੈ, ਇਹਦੇ ਵਾਸਤੇ ਆਪਾਂ ਨੂੰ ਕੀ ਕੁਛ ਕਰਨਾ ਝੱਲਣਾ ਪੈ ਸਕਦਾ। ਠੰਡਾਂ, ਧੁੱਪਾਂ ਤੇ ਤਕਲੀਫਾਂ, ਘਰ ਚੋਂ ਗੈਰ ਹਾਜ਼ਰੀ, ਲੰਮੇ ਮੋਰਚੇ ਚਲਾਉਣਾ, ਸਾਨੂੰ ਪਤਾ ਸੀ ਇਹਦਾ। ਤੇ ਸਰਕਾਰ ਨੇ ਛੇਤੀ ਕਰਦਿਆਂ ਮੰਨ ਜਾਣਾ, ਇਹ ਸਾਨੂੰ ਪਤਾ ਸੀ ਵੀ ਸਰਕਾਰ ਨੇ ਛੇਤੀ ਨਹੀਂ ਮੰਨਣਾ। ਪਾਲਿਸੀ ਦੀ ਨੀਤੀ ਦੀ ਗੱਲ ਹੈ, ਕੋਈ ਝੋਨੇ ਦੀ ਬੋਲੀ ਲਵਾਉਣਾ ਜਾਂ ਬਿਜਲੀ ਦੀ ਸਪਲਾਈ ਲੈਣਾ, ਇਹ ਛੋਟ ਉਹ ਗੱਲਾਂ ਛੋਟੀਆਂ ਹੁੰਦੀਆਂ ਨੇ। ਇਹ ਨੀਤੀ ਪਾਲਿਸੀ ਦਾ ਸਵਾਲ ਹੈ, ਜਿੱਥੇ ਨੀਤੀ ਤੋਂ ਵਾਪਸ ਮੁੜਨਾ ਸਰਕਾਰ ਨੂੰ, ਇਹ ਥੋੜ੍ਹੇ ਲੋਕਾਂ ਦਾ ਕੰਮ ਨਹੀਂ ਹੈ। ਇਹਦੇ ਵਾਸਤੇ ਵੱਡੀ ਲਾਮਬੰਦੀ ਦੀ ਲੋੜ ਹੈ। ਵੱਡੀ ਲਾਮਬੰਦੀ ਇਕੱਲੀ ਪੰਜਾਬ 'ਚ ਤਾਂ ਹੋ ਗਈ, ਇਹਦੇ ਨਾਲ ਇਹਨੂੰ ਕੌਮੀ ਪੱਧਰ ਦੀ ਲੜਾਈ ਬਣਾਉਣ ਦੀ ਲੋੜ ਹੈ, ਦੂਜੀਆਂ ਸਟੇਟਾਂ ਨਾਲ ਲੈਣ ਦੀ ਲੋੜ ਹੈ। ਦਿੱਲੀ ਅਸੀਂ ਆਏ ਇਸ ਕਰਕੇ ਹਾਂ ਕਿ ਦੂਜੀਆਂ ਸਟੇਟਾਂ ਨਾਲ ਲਈ, ਜਿਵੇਂ ਹਰਿਆਣਾ ਆ ਗਿਆ, ਦੇਖੋ ਹੁਣ ਯੂਪੀ ਆ ਗਿਆ, ਰਾਜਸਥਾਨ ਆ ਗਿਆ, ਮੱਧ ਪ੍ਰਦੇਸ਼ ਆ ਗਿਆ, ਉੱਤਰ ਉੱਤਰਾਖੰਡ ਆ ਗਿਆ, ਬਹੁਤ ਆ ਗਏ। ਉਹ ਸਟੇਟਾਂ ਨੂੰ ਨਾਲ ਲੈਣ ਦਾ ਇਹ ਹੁਣ ਅਸੀਂ ਇਹ ਇਕੱਲੇ ਪੰਜਾਬ ਦੀ ਲੜਾਈ ਨਹੀਂ, ਭਾਰਤ ਪੱਧਰ ਦੀ ਕਿਸਾਨਾਂ ਦੀ ਲੜਾਈ ਬਣ ਗਈ। ਇਹ ਲੜਾਈ ਦਾ ਸਾਨੂੰ ਪਤਾ ਸੀ ਮੁੱਦਾ ਵੱਡਾ ਹੈ, ਲੜਾਈ ਵੱਡੀ ਹੈ, ਤੇ ਸਰਕਾਰ ਤਾਂ ਅਜੇ ਵੀ ਨਹੀਂ ਹਿੱਲ ਰਹੀ। ਅਸੀਂ ਤਾਂ ਇਹਨੂੰ ਲੜਾਈ ਨੂੰ ਹੋਰ ਵੱਡਾ ਕਰਨ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ ਵੀ ਇਹਨੂੰ ਹੋਰ ਵੱਡਾ ਕਰੀਏ ਤੇ ਜਾਬਤੇ 'ਚ ਰੱਖੀਏ, ਕਿਸੇ ਨੂੰ ਸਾਡੇ ਘੋਲ ਕਰਕੇ ਪਰੇਸ਼ਾਨੀ ਨਾ ਹੋਵੇ, ਇਹ ਵਿਚਾਰ ਰੱਖੀਏ। ਜਨਤਕ ਹਿੱਤ ਹੈ ਜਿਹੜਾ ਸਾਡੇ ਪੱਖ 'ਚ ਹੋਵੇ, ਜਨਤਾ ਸਾਡੇ ਪੱਖ 'ਚ ਭੁਗਤੇ, ਇਹਨਾਂ ਗੱਲਾਂ ਦਾ ਖਿਆਲ ਰੱਖੀਏ, ਉਹ ਸਾਰੀਆਂ ਗੱਲਾਂ ਦਾ ਖਿਆਲ ਰੱਖੀਏ।
ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਗੱਲ ਕਰ ਰਿਹਾ ਹੈਗਾ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ, ਜਿਹੜੇ ਕਿ ਬੀਕੇਯੂ ਉਗਰਾਹਾਂ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਜਾਰੀ ਹੈਗੀ ਹੈ। ਉਗਰਾਹਾਂ ਸਾਹਿਬ, ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਲਗਾਤਾਰ ਸੰਘਰਸ਼ ਕਰਦੇ ਰਹਿੰਦੇ ਹੋ। ਅੱਜ ਕੱਲ੍ਹ ਇੱਕ ਕੰਟਰੋਵਰਸੀ ਵੀ ਚੱਲੀ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਹਿਊਮਨ ਰਾਈਟਸ ਡੇ ਵਾਲੇ ਦਿਨ, ਮਨੁੱਖੀ ਅਧਿਕਾਰਾਂ ਦੇ ਦਿਨ ਵਾਲੇ ਦਿਨ ਦਸ ਤਰੀਕ ਨੂੰ ਇਹ ਡਿਮਾਂਡ ਕੀਤੀ ਕਿ ਜਿਹੜੇ ਐਕਟਿਵਿਸਟ ਹੈਗੇ ਨੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਹਨਾਂ ਨੂੰ ਛੱਡਿਆ ਜਾਵੇ, ਰਿਹਾ ਕੀਤਾ ਜਾਵੇ। ਇਹਨੂੰ ਲੈ ਕੇ ਕਿਹਾ ਜਾ ਰਿਹਾ ਕਿ ਤੁਸੀਂ ਮਾਓਵਾਦੀ ਹੈਗੇ ਹੋ, ਇਹ ਸੋਚ ਹੈਗੀ ਹੈ ਤੁਹਾਡੀ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਕਿਸੇ ਨੂੰ ਕੁਛ ਵੀ ਕਹਿ ਦੇਣਾ ਅਗਲੇ ਦੀ ਮਰਜ਼ੀ ਹੈ। ਤੁਸੀਂ ਮੈਨੂੰ ਕਹਿ ਦਿਓ ਵੀ ਤੁਸੀਂ ਕੀ ਹੋ, ਤੁਹਾਡੇ ਕਹਿਣ ਨਾਲ ਮੈਂ ਉਹ ਨਹੀਂ ਬਣਨਾ ਜੋ ਤੁਸੀਂ ਸੋਚ ਰਹੇ ਹੋ। ਸਾਡੀਆਂ ਐਕਟੀਵਿਟੀਆਂ ਨੋਟ ਕਰੋ, ਅਸੀਂ ਕੀ ਕਰ ਰਹੇ ਹਾਂ। ਸਾਡਾ ਅੰਦੋਲਨ ਚੱਲ ਰਿਹਾ ਹੈ। ਇਸ ਅੰਦੋਲਨ ਚੱਲਦੇ ਅੰਦੋਲਨ ਦੌਰਾਨ ਅਸੀਂ ਜਿਹੜਾ ਵੀ ਵਿਸ਼ੇਸ਼ ਦਿਨ ਆਉਂਦਾ ਉਸ ਦਿਨ ਅਸੀਂ ਵਿਸ਼ੇਸ਼ ਦਿਨ ਨੂੰ ਉਹਨੂੰ ਸਮਰਪਿਤ ਕਰ ਦਿੰਦੇ ਹਾਂ ਉਹ ਦਿਨ। ਪਹਿਲਾਂ ਅਸੀਂ ਸੋਲਾਂ ਨਵੰਬਰ ਨੂੰ ਕਰਤਾਰ ਸਿੰਘ ਸਰਾਭੇ ਦਾ ਦਿਨ ਮਨਾ ਕੇ ਆਏ ਹਾਂ। ਪਿੱਛੇ ਪਿਛਲੇ ਸਾਲ ਅਸੀਂ ਗੁਰੂ ਨਾਨਕ ਦਾ ਸਾਢੇ ਪੰਜ ਸੌ ਵਰਸ ਦਿਵਸ ਮਨਾਇਆ, ਭਗਤ ਸਿੰਘ ਦਾ ਦਿਨ ਵੀ ਜੇ ਆ ਜਾਂਦਾ ਸੀ ਉਹ ਵੀ ਮਨਾਉਂਦੇ ਆ। ਇਹ ਹਿਊਮਨ ਰਾਈਟਸ ਦਾ ਦਿਨ ਆਇਆ ਜਦੋਂ, ਤਾਂ ਮਨੁੱਖੀ ਅਧਿਕਾਰਾਂ ਦਾ ਦਿਵਸ ਸੀਗਾ। ਮਨੁੱਖੀ ਅਧਿਕਾਰ ਦੀ ਕਿਵੇਂ ਘਾਣ ਕਰਦੀਆਂ ਨੇ ਹਕੂਮਤਾਂ, ਜਿਹੜੇ ਮਨੁੱਖਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਨੇ ਜਾਂ ਲਿਖਦੇ ਨੇ ਜਾਂ ਨਾਟਕ ਖੇਡਦੇ ਨੇ ਜਾਂ ਗੀਤ ਗਾਉਂਦੇ ਨੇ ਜਾਂ ਮੀਡੀਆ ਵਾਲੇ ਨੇ, ਉਹਨਾਂ ਦੇ ਅਧਿਕਾਰਾਂ ਨੂੰ ਜਦੋਂ ਕੋਈ ਉਲੰਘਣਾ ਕਰਕੇ ਜਬਰੀ ਆਪਦੇ ਆਪਦੀ ਹੰਕਾਰੀ ਤੇ ਫਾਂਸੀਵਾਦੀ ਹਕੂਮਤ ਦੇ ਹੰਕਾਰ ਨਾਲ ਉਹਨਾਂ ਨੂੰ ਅੰਦਰ ਬੰਦ ਕਰ ਦਿੰਦਾ, ਉਹਨਾਂ ਦੀ ਗੱਲ ਕੌਣ ਕਰੂਗਾ? ਜਦੋਂ ਸਾਡੇ ਵਾਸਤੇ ਲਿਖਦੇ ਨੇ, ਸਾਡੇ ਵਾਸਤੇ ਉਹ ਸਾਨੂੰ ਦੱਸਦੇ ਨੇ ਕਿ ਨਵੀਆਂ ਆਰਥਿਕ ਨੀਤੀਆਂ ਕੀ ਨੇ, ਕਾਰਪੋਰੇਟ ਘਰਾਣੇ ਕੀ ਨੇ, ਆਹ ਖੇਤੀ ਵਾਲੇ ਕਾਨੂੰਨ ਕੀ ਨੇ, ਤੁਸੀਂ ਦੱਸਦੇ ਹੋ, ਸਾਨੂੰ ਤਾਂ ਪਤਾ ਨਹੀਂ ਹੈ। ਜਿਹੜੇ ਲੋਕ ਪੜ੍ਹੇ ਲਿਖੇ ਨੇ ਉਹੀ ਦੱਸਦੇ ਨੇ, ਬੁੱਧੀਜੀਵੀ ਲੋਕ ਨੇ ਉਹੀ ਦੱਸਦੇ ਨੇ। ਉਹਨਾਂ ਨੂੰ ਇਹ ਕਹਿ ਕੇ ਐਂਟੀ ਨੈਸ਼ਨਲ ਐਕਟ ਲਵਾ ਕੇ ਅੰਦਰ ਕਰ ਦੇਣਾ, ਇਹ ਜਮਹੂਰੀਅਤ ਨਹੀਂ ਹੈ। ਜੇ ਉਹਨਾਂ ਦੇ ਹੱਕਾਂ ਦੀ ਗੱਲ ਕੀਤੀ ਹੈ ਤਾਂ ਕਿਸੇ ਦੇ ਢਿੱਡ ਪੀੜ ਕਿਉਂ ਹੋਈ? ਜੇ
ਪਰ ਪਰ ਕੀ ਤੁਹਾਨੂੰ ਇਹ ਲੱਗਦਾ ਕਿ ਇਹ ਜਿਹੜਾ ਪਲੇਟਫਾਰਮ ਹੈ ਇਹ ਉਸਦੇ ਵਾਸਤੇ ਇਸਤੇਮਾਲ ਨਹੀਂ ਕੀਤਾ ਜਾਣਾ ਚਾਹੀਦਾ ਸੀਗਾ, ਕਿ ਤੁਹਾਨੂੰ ਹਲੇ ਵੀ ਲੱਗ ਰਿਹਾ ਕਿ ਉਹ ਜਸਟੀਫਾਈਡ ਸੀਗੇ ਤੁਸੀਂ ਆਪਣੀ ਮੰਗ ਦੇ ਵਿੱਚ?
ਬਿਲਕੁਲ ਇਹ ਤੁਸੀਂ ਕਹੋ ਇਹ ਪਲੇਟਫਾਰਮ ਉਹਨਾਂ ਲਈ ਨਹੀਂ ਹੈ, ਸਾਨੂੰ ਤਾਂ ਲਿਆਂਦੇ ਹੀ ਉਹਨਾਂ ਨੇ ਇੱਥੇ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕਾਨੂੰਨ ਬਣਾਏ ਨੇ, ਇਹ ਕਾਨੂੰਨ ਕੀ ਕਰ ਦੇਣਗੇ, ਸਾਨੂੰ ਨਹੀਂ ਸੀ ਪਤਾ। ਸਾਨੂੰ ਤਾਂ ਲੇਖਕਾਂ ਨੇ, ਜਿਹੜੇ ਐਡੀਟੋਰੀਅਲ ਲਿਖਦੇ ਨੇ ਉਹਨਾਂ ਨੇ, ਸਾਨੂੰ ਵੱਡੇ ਵੱਡੇ ਮਾਹਰਾਂ ਨੇ, ਆਰਥਿਕ ਮਾਹਰਾਂ ਨੇ, ਜਿਹੜੇ ਐਗਰੀਕਲਚਰ ਦੇ ਮਾਹਰ ਨੇ ਉਹਨਾਂ ਨੇ, ਸਾਨੂੰ ਤਾਂ ਉਹਨਾਂ ਨੇ ਦੱਸਿਆ ਵੀ ਇਹ ਤਾਂ ਬਹੁਤ ਖਤਰਨਾਕ ਨੇ, ਤੁਸੀਂ ਚੁੱਪ ਬੈਠੇ ਹੋ। ਜਿਹੜੇ ਲੋਕ ਸਾਨੂੰ ਰਾਹ ਦੱਸਦੇ ਨੇ ਉਹਨਾਂ ਨੇ ਕੋਈ ਗੁਨਾਹ ਕਰਤਾ? ਹੁਣ ਆਹ ਮੁੰਡਾ ਨਾਟਕ ਖੇਡ ਰਿਹਾ ਇੱਥੇ, ਇਹ ਸਟੇਟ ਦੇ ਐਂਟੀ ਹੈ, ਇਹਦੀ ਆਪਦੀ ਕੋਈ ਜਥੇਬੰਦੀ ਨਹੀਂ। ਕੱਲ੍ਹ ਨੂੰ ਚੱਕ ਕੇ ਸਰਕਾਰ ਇਹਨੂੰ ਬੰਦ ਕਰ ਦੇ ਵੀ ਤੂੰ ਸਾਡੇ ਵਾਸਤੇ ਇੰਨਾ ਆਹ ਕੁਛ ਕਰਦਾ ਸੀ, ਤਾਂ ਕੌਣ ਬੋਲੂਗਾ ਇਹਦੇ ਇਹਦੇ ਨਾਲ, ਕੌਣ ਖੜੂਗਾ? ਤੁਸੀਂ ਚੈਨਲ ਤੇ ਕੰਮ ਕਰਦੇ ਹੋ, ਤੁਸੀਂ ਸੱਚੀਆਂ ਗੱਲਾਂ ਕੋਈ ਕਹਿ ਦਿੰਦੇ ਹੋ ਇੱਥੋਂ ਆਪਦਾ ਜਾਇਜ਼ਾ ਬਣਾ ਕੇ, ਤੁਹਾਨੂੰ ਚੱਕ ਕੇ ਕੋਈ ਅੰਦਰ ਕਰ ਦੇ, ਤੁਹਾਡੀ ਆਪਦੀ ਕਿੱਡੀ ਕੁ ਜਥੇਬੰਦੀ ਹੈ ਜਿਹੜੀ ਤੁਹਾਨੂੰ ਛਡਾ ਲੂ? ਫਿਰ ਸਾਡਾ ਕੀ ਫਰਜ਼ ਬਣਦਾ? ਅਸੀਂ ਕਹਿੰਦੇ ਵੀ ਮਨੁੱਖੀ ਅਧਿਕਾਰ ਨੇ, ਇਹ ਜਮਹੂਰੀ ਰਾਜ ਹੈ, ਹਰ ਇੱਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਤੇ ਲਿਖਣ ਦਾ ਅਧਿਕਾਰ ਹੈ। ਇਹ ਅਧਿਕਾਰਾਂ ਦੇ ਆਧਾਰ ਤੇ ਕਿਸੇ ਨੂੰ ਬੰਦ ਕਰਨਾ ਨਜਾਇਜ਼ ਹੈ। ਇਹ ਤੋਂ ਇਹ ਮਾੜੀ ਗੱਲ ਕੀ ਹੈ? ਆਹੀ ਕੀਤਾ ਸੀ।
ਪਰ ਤੁਹਾਡੇ ਜਿਹੜੇ ਕਈ ਸੰਗਠਨ ਨੇ ਉਹਨਾਂ ਨੂੰ ਉਹਨਾਂ ਨੇ ਵੀ ਕਿਹਾ ਕਿ ਅਸੀਂ ਇਸ ਗੱਲ ਤੋਂ ਆਪਣੇ ਆਪ ਨੂੰ ਅਲੱਗ ਕਰਦੇ ਹਾਂ ਜਿਹੜਾ ਤੁਸੀਂ ਇਹ ਕੀਤਾ, ਉਹਨਾਂ ਨੇ ਵੀ ਇਹ ਕਹਿ ਤਾ ਸਾਫ਼।
ਮੰਗ ਪੱਤਰ 'ਚ ਉਹਨਾਂ ਦਾ ਵੀ ਪਾਇਆ ਹੋਇਆ ਬਈ, ਤੀਹ ਜਥੇਬੰਦੀਆਂ ਨੇ ਮੰਗ ਪੱਤਰ 'ਚ ਬੁੱਧੀਜੀਵੀ ਦੀ ਰਿਹਾਈ ਦੀ ਗੱਲ ਪਾਈ ਹੋਈ ਹੈ। ਅਸੀਂ ਬੁੱਧੀਜੀਵੀ ਦੀ ਰਿਹਾਈ ਹੈ, ਅਸੀਂ ਬੰਬ ਡੇਗਤਾ, ਅਸੀਂ ਕੀ ਕੀਤਾ? ਅਸੀਂ ਬੁੱਧੀਜੀਵੀ ਦੀ ਰਿਹਾਈ ਦੀ ਮੰਗ ਕੀਤੀ ਹੈ, ਉਹ ਮੰਗ ਪੱਤਰ 'ਚ ਉਹਨਾਂ ਦਾ ਵੀ ਪਾਇਆ, ਸਾਡਾ ਵੀ ਪਾਇਆ। ਚਲੋ ਉਹਨਾਂ ਦੀ ਮਰਜ਼ੀ ਹੈ, ਇਹ ਉਹ ਕਿਸੇ ਮੌਕੇ ਆ ਕੇ ਮੌਕਾ ਪ੍ਰਸਤੀ ਕਰਦੇ ਨੇ, ਉਹਨਾਂ ਦੀ ਮਰਜ਼ੀ ਹੈ। ਅਸੀਂ ਜਿਹੜੀ ਗੱਲ ਕੀਤੀ ਹੈ ਅਸੀਂ ਉਸ ਤੇ ਠੀਕ ਕੀਤੀ ਹੈ, ਤੇ ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ ਤੇ ਅਸੀਂ ਅੱਗੇ ਵੀ ਕਰਾਂਗੇ।
ਇਹ ਦੱਸੋ ਕਿ ਕਈ ਜਿਹੜੇ ਹੈਗੇ ਨੇ ਤੁਹਾਡੇ ਜਿਹੜੇ ਕਿਸਾਨ ਨੇਤਾ ਵੀ ਹੈਗੇ ਨੇ, ਉਹਨਾਂ ਦਾ ਇਹ ਕਹਿਣਾ ਕਿ ਸਰਕਾਰ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ ਯੂਨੀਅਨਾਂ ਦੇ ਵਿੱਚ। ਤੁਹਾਨੂੰ ਵੀ ਇੱਦਾਂ ਲੱਗਦਾ ਕਿ ਇੱਦਾਂ ਦੀ ਗੱਲਬਾਤ ਹੋ ਰਹੀ ਹੈ?
ਇਹ ਸਰਕਾਰ ਦਾ ਪੈਂਤੜਾ ਹੁੰਦਾ। ਦੋ ਫੀਲਡ ਦੇ ਵਿੱਚ, ਮੈਦਾਨ ਦੇ ਵਿੱਚ ਜਿਹੜੇ ਖਿਡਾਰੀ ਨੇ, ਦੂਜੇ ਖਿਡਾਰੀ ਨੇ ਦੂਜੇ ਖਿਡਾਰੀ ਨੂੰ ਹਰਾਉਣਾ ਹੁੰਦਾ। ਇਹ ਅੰਦੋਲਨਕਾਰੀ ਹਾਂ ਅਸੀਂ, ਅਸੀਂ ਆਪਦੇ ਹੱਕਾਂ ਦੀ ਰਾਖੀ ਕਰਨ ਲਈ ਸੜਕਾਂ 'ਤੇ ਆਏ ਹਾਂ। ਸਰਕਾਰ ਨੇ ਇਹਨੂੰ ਖਿੰਡਾਉਣਾ, ਇਹਨਾਂ 'ਚ ਫੁੱਟ ਪਾਉਣੀ, ਆਪਦਾ ਪਾਸਾ ਭਾਰਾ ਰੱਖਣਾ, ਆਪਦੀ ਗੱਲ ਜਚਾਉਣੀ, ਆਪਦੀ ਗੱਲ ਉੱਤੋਂ ਦੀ ਕਰਨ ਵਾਸਤੇ ਹਰ ਇੱਕ ਕਰਦਾ, ਅਸੀਂ ਵੀ ਕਰਦੇ ਹਾਂ, ਉਹ ਵੀ ਕਰਦੇ ਨੇ, ਉਹਨਾਂ ਦਾ ਕੰਮ ਹੈ। ਇਹ ਤਾਂ ਸਾਨੂੰ ਸਮਝਣਾ ਚਾਹੀਦਾ ਵੀ ਸਰਕਾਰ ਕੀ ਕਰ ਰਹੀ ਹੈ। ਇਹ ਤਾਂ ਸਾਡਾ ਕੰਮ ਹੁੰਦਾ। ਇਹ ਸਾਰੇ ਦਾਅ ਪਹਿਲਾਂ ਸਾਡੇ ਨਾਲ ਵੀ ਖੇਡੇ ਨੇ। ਮੈਨੂੰ ਵੀ ਆਇਆ ਅਮਿਤ ਸ਼ਾਹ ਦਾ ਫੋਨ, ਫੋਨ 'ਤੇ ਵੀ ਗੱਲ ਹੋਈ ਹੈ, ਦੋ ਮਿੰਟ ਗੱਲ ਹੋਈ ਹੈ ਤਕਰੀਬਨ। ਉਹਨਾਂ ਨੇ ਸਾਨੂੰ ਆਪਦੇ ਜਗ੍ਹਾ ਜੁਗਾ ਦਾ ਗੱਲ ਕੀਤੀ ਹੈ, ਜਗ੍ਹਾ ਦੇਣ ਦੀ ਗੱਲ ਕੀਤੀ। ਅਸੀਂ ਕਿਹਾ ਵੀ ਸਾਨੂੰ ਉਹ ਜਗ੍ਹਾ ਮਨਜ਼ੂਰ ਨਹੀਂ ਜਿਹੜੀ ਤੁਸੀਂ ਦੇ ਰਹੇ ਹੋ, ਜਿਹੜੀ ਅਸੀਂ ਮੰਗਦੇ ਹਾਂ ਉਹ ਦਿਓ। ਯਾਨੀ ਇਹ ਗੱਲਾਂ ਹੁੰਦੀਆਂ ਨੇ ਇਹਦੀਆਂ, ਸਾਨੂੰ ਸਮਝਣਾ ਚਾਹੀਦਾ ਇਹ ਗੱਲ ਵੀ ਗੱਲ ਕੀ ਹੈ।
ਕੀ ਤੁਹਾਨੂੰ ਲੱਗਦਾ ਕਿ ਜਿਹੜੇ ਬਾਕੀ ਯੂਨੀਅਨ ਹੈਗੇ ਨੇ, ਬੱਤੀ ਯੂਨੀਅਨਾਂ ਹੋਰ ਵੀ ਹੈਗੀਆਂ ਨੇ, ਤੇ ਉਹਨਾਂ ਨਾਲ ਤੁਹਾਡਾ ਕਿਤੇ ਕਿਤੇ ਡਿਸਐਗਰੀਮੈਂਟ, ਸਹਿਮਤੀ ਨਹੀਂ ਬਣਦੀ, ਇੱਦਾਂ ਦੀ ਗੱਲਬਾਤ ਹੈਗੀ?
ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਗੱਲ 'ਤੇ ਇਹੋ ਜਿਹਾ ਹੋਵੇ ਵੀ ਸਾਡੀ ਸਹਿਮਤੀ ਨਹੀਂ ਬਣਦੀ, ਸਗੋਂ ਸਾਡੀਆਂ ਗੱਲਾਂ 'ਤੇ ਉਹਨਾਂ ਦੀ ਸਹਿਮਤੀ ਨਹੀਂ ਬਣਦੀ। ਜਿਹੜੀਆਂ ਉਹਨਾਂ ਨੇ ਤਾਂ ਗੱਲਾਂ ਕੀਤੀਆਂ ਨੇ, ਉਹਨਾਂ ਤੇ ਸਾਡੀ ਤਾਂ ਸਹਿਮਤੀ ਹੁੰਦੀ ਹੈ। ਆਹ ਛੱਬੀ ਸਤਾਈ ਦੇ ਦਿੱਲੀ ਆਉਣ ਦਾ ਪ੍ਰੋਗਰਾਮ ਸਾਡਾ ਤਾਂ ਹੈ ਨਹੀਂ, ਚਾਰ ਸੌ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਅਸੀਂ ਆਏ ਹਾਂ। ਸਾਡੇ ਆਪਦੇ ਪ੍ਰੋਗਰਾਮ ਅਸੀਂ ਉਲੀਕਦੇ ਹਾਂ, ਉਹਨਾਂ ਨਾਲ ਕਦੇ ਉਹਨਾਂ ਦੀ ਸਹਿਮਤੀ ਨਹੀਂ ਹੋਈ। ਜਿਹੜੇ ਉਹ ਉਲੀਕਦੇ ਨੇ ਅਸੀਂ ਸਹਿਮਤ ਹੁੰਦੇ ਹਾਂ। ਤੁਸੀਂ ਕਿਵੇਂ ਕਹਿ ਸਕਦੇ ਹੋ ਇਹ ਵੀ ਤੁਸੀਂ ਉਹਨਾਂ ਨਾਲ ਸਹਿਮਤ ਨਹੀਂ ਹੁੰਦੇ?
ਉਹ ਸਹਿਮਤ ਨਹੀਂ ਹੈ ਤੁਹਾਡੇ ਜਿਹੜੇ ਹੈਗੇ ਨੇ, ਤੁਹਾਡਾ ਤੁਹਾਡਾ ਇਹ ਕਹਿਣਾ ਹੈ?
ਬਿਲਕੁਲ ਸਾਡਾ ਉਸ ਮੁੱਦੇ ਤੇ ਸਹਿਮਤੀ ਹੈ। ਇਹ ਮੁੱਦੇ ਤੇ ਉਹ ਐਕਸ਼ਨ ਕਰਦੇ ਨੇ ਕੋਈ ਵੀ, ਪੰਜਾਬ ਵਾਲੀਆਂ ਤੀਹ, ਹਿੰਦੁਸਤਾਨ ਵਾਲੀ ਚਾਰ ਸੌ, ਜਾਂ ਕੋਈ ਬਾਹਰਲੀ ਜਥੇਬੰਦੀ ਕਰਦੀ ਹੈ, ਮੁੱਦੇ ਤੇ ਲੜਦੀ ਹੈ, ਉਹਦੇ ਨਾਲ ਅਸੀਂ ਐਕਸ਼ਨ ਤਾਲਮੇਲ ਕਰਦੇ ਹਾਂ। ਉਹ ਵੀ ਕਰਦੇ ਹਾਂ ਜਿਹੜਾ ਉਹ ਉਲੀਕਦੇ ਨੇ, ਜੇ ਉਹ ਫਿੱਟ ਨਾ ਲੱਗੇ ਤਾਲਮੇਲ ਵੀ ਕਰਦੇ ਹਾਂ, ਆਪ ਦਾ ਵੀ ਕਰਦੇ ਹਾਂ।
ਕੀ ਚਲੋ ਐ ਇਹਨੂੰ ਸਵਾਲ ਮੈਂ ਕਰਦਾ ਕਿ ਕੀ ਤਾਲਮੇਲ ਦੀ ਘਾਟ ਨਜ਼ਰ ਆਉਂਦੀ ਹੈਗੀ ਜਿਹੜੀ ਬਾਕੀ ਯੂਨੀਅਨ ਨੇ ਤੇ ਤੁਹਾਡੀ ਯੂਨੀਅਨ ਹੈਗੀ ਹੈ?
ਇਹ ਬਿਲਕੁਲ ਠੀਕ ਆ, ਤੁਹਾਡੀ ਤਾਲਮੇਲ ਵਾਲਾ ਫਰਕ ਰਹਿ ਰਿਹਾ। ਅਸੀਂ ਸਾਥੀਆਂ ਨੂੰ ਬਹੁਤ ਲਿਖਤੀ ਅਪੀਲ ਦੇ ਕੇ ਆਏ ਹਾਂ ਕਿ ਆਪਾਂ ਨੂੰ ਤਾਲਮੇਲ ਰੱਖਣਾ ਚਾਹੀਦਾ। ਸਾਡੇ ਕੋਲੇ ਕੋਈ ਗੱਲ ਆ ਗਈ, ਅਸੀਂ ਤੁਹਾਡੇ ਨਾਲ ਸਾਂਝੀ ਕਰੀਏ, ਤੁਹਾਡੇ ਕੋਲੇ ਕੋਈ ਗੱਲ ਆ ਗਈ, ਤੁਸੀਂ ਸਾਡੇ ਨਾਲ ਸਾਂਝੀ ਕਰੋ। ਇਹ ਘਾਟ ਸਾਡੀਆਂ ਸਾਥੀਆਂ ਵੱਲੋਂ ਰਹਿ ਰਹੀ ਹੈ। ਸਾਡੀ ਬੇਨਤੀ ਹੈ ਵੀ ਇਹ ਘਾਟ ਨਾ ਰਹਿਣ ਦਿਓ। ਆਪਾਂ ਹੁਣ ਤੱਕ ਇਕੱਠੇ ਚੱਲੇ ਹਾਂ, ਦਿੱਲੀ ਮੋਰਚੇ ਦੇ ਵਿੱਚ ਆਪਾਂ ਬਿਲਕੁਲ ਇਕਜੁੱਟ ਹੋ ਕੇ ਚੱਲੀਏ, ਇਹ ਚੰਗੀ ਗੱਲ ਹੈ, ਇਹਦਾ ਆਪਾਂ ਨੂੰ ਫਾਇਦਾ ਹੋਊਗਾ। ਬਾਕੀ ਲੜਨਾ ਤਾਂ ਆਪਾਂ ਰੋਜ਼ ਆ ਯਾਰ, ਪੰਜਾਬ 'ਚ ਜਾ ਕੇ ਲੜੀ ਜਾਵਾਂਗੇ ਇੱਕ ਦੂਜੇ ਨਾਲ, ਭਾਵੇਂ ਜੁੱਤਮ ਜੁੱਤੀ ਹੋਈ ਜਾਇਓ। ਆਹ ਦਿੱਲੀ ਵਾਲੇ ਮੋਰਚੇ 'ਚ ਆਪਾਂ ਨੂੰ ਇਕਜੁੱਟ ਰਹਿਣਾ ਚਾਹੀਦਾ। ਮੇਰੀ ਬੇਨਤੀ ਹੈ, ਪੱਲੂ ਪਾ ਕੇ ਕਹਿ ਦਿੰਦੇ ਗਲ 'ਚ, ਹੱਥ ਬੰਨ੍ਹ ਕੇ ਕਹਿ ਦਿੰਦੇ ਹਾਂ, ਜਿਵੇਂ ਕਹਾਉਣਾ ਵੀ ਆਹ ਦਿੱਲੀ ਦਿੱਲੀ ਵਾਲੇ ਮੋਰਚੇ 'ਚ ਇਕਜੁੱਟਤਾ ਦਿਖਾ ਦਿਓ, ਅਸੀਂ ਜਮਾਂ ਨਾਲ ਆ, ਸਾਡੀ ਚਾਹੇ ਗੰਢ ਦੇ ਲਓ।
ਉਗਰਾਹਾਂ ਸਾਹਿਬ, ਇਹ ਦੱਸੋ, ਤੁਸੀਂ ਕਹਿ ਰਹੇ ਹੋ ਜਿਵੇਂ ਕਿ ਪੈਂਤਰਾ ਹੁੰਦਾ ਸਰਕਾਰ ਦਾ ਕਿ ਯੂਨੀਅਨਾਂ ਨੂੰ ਅਲੱਗ ਕਰ ਦਿਓ, ਥੋੜ੍ਹਾ ਜਿਹਾ ਇਹ ਦੱਸੋ ਜੇ ਤੁਸੀਂ ਸ਼ੇਅਰ ਕਰ ਸਕਦੇ ਹੋਗੇ ਇਹ ਗੱਲ ਵੀ ਤੁਹਾਡਾ ਹੁਣ ਕੀ ਪੈਂਤਰਾ ਹੈਗਾ। ਕਈ ਦਿਨ ਹੋ ਗਏ ਨੇ ਪੰਜਾਬ ਤੋਂ ਤਾਂ ਜੇ ਆਪਾਂ ਗੱਲ ਕਰੀਏ ਤਿੰਨ ਮਹੀਨੇ ਹੋ ਚੱਲੇ ਨੇ, ਕੀ ਪੈਂਤਰਾ ਹੈਗਾ ਤੁਹਾਡੇ ਆਰਗੇਨਾਈਜੇਸ਼ਨ ਵੱਲੋਂ, ਤੁਸੀਂ ਕੀ ਕਰ ਰਹੇ ਹੋ ਕਿ ਸਰਕਾਰ ਤੇ ਪ੍ਰੈਸ਼ਰ ਹੋਰ ਪਵੇ?
ਦੇਖੋ, ਹਿੰਦੁਸਤਾਨ ਪੱਧਰ ਦੀਆਂ ਜਥੇਬੰਦੀਆਂ ਦੀ ਪਹਿਲਾਂ ਮੀਟਿੰਗ ਹੋਈ ਹੈ ਨੌ ਤਰੀਕ ਨੂੰ, ਉੱਥੇ ਦੋ ਪ੍ਰੋਗਰਾਮ ਦਿੱਤੇ ਨੇ। ਬਾਰਾਂ ਤਰੀਕ ਨੂੰ ਟੋਲ ਫਰੀ ਵਾਲਾ ਦਿੱਤਾ, ਜਿਹੜਾ ਪੰਜਾਬ 'ਚ ਤਾਂ ਪਹਿਲਾਂ ਹੀ ਚੱਲਦਾ, ਦੂਜੀਆਂ ਸਟੇਟਾਂ 'ਚ ਵੀ ਹੋਇਆ।
ਤੇ ਬਾਰਾਂ ਤਰੀਕ ਨੂੰ ਜੈਪੁਰ ਹਾਈਵੇ ਬੰਦ ਕਰਨ ਦਾ ਦਿੱਤਾ, ਉਹ ਹੋ ਗਈ। ਤੇ ਚੌਦਾਂ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨਿਆਂ ਦਾ ਦਿੱਤਾ ਸਾਰੇ ਹਿੰਦੁਸਤਾਨ 'ਚ, ਉਹ ਵੀ ਤੁਸੀਂ ਦੇਖ ਲਏ ਹੋਗੇ ਹੋਣੇ। ਤੇ ਅਗਲਾ ਪ੍ਰੋਗਰਾਮ ਅਸੀਂ ਤਾਂ ਸਾਡੀ ਜਥੇਬੰਦੀ ਵੱਲੋਂ ਸੋਲਾਂ ਤਰੀਕ ਨੂੰ ਖੁਦਕੁਸ਼ੀ ਪੀੜਤ ਔਰਤਾਂ ਆ ਰਹੀਆਂ ਨੇ ਇੱਥੇ, ਤੇ ਉਸ ਤੋਂ ਬਾਅਦ ਅਸੀਂ ਮੀਟਿੰਗ ਲਾ ਕੇ ਉਹ ਜਥੇਬੰਦੀਆਂ ਨਾਲ ਵੀ ਮੀਟਿੰਗ ਹੋ ਸਕਦੀ ਹੈ। ਉਹਨਾਂ ਮੀਟਿੰਗਾਂ ਦੇ ਵਿੱਚ ਜੇ ਕੋਈ ਫੈਸਲਾ ਆਉਂਦਾ ਉਹ ਕਰਾਂਗੇ, ਜੇ ਉਹਨਾਂ ਨਾਲ ਨਾ ਆਇਆ ਕੋਈ ਸਾਡਾ ਆਪਦੀ ਜਥੇਬੰਦੀ ਹੈ, ਅਸੀਂ ਸੋਲਾਂ ਤੋਂ ਬਾਅਦ ਫਿਰ ਦੇਖਾਂਗੇ, ਕੋਈ ਅਗਲਾ ਐਕਸ਼ਨ ਪਲਾਨ ਕਰਾਂਗੇ।
ਭਾਵੇਂ ਸਰਕਾਰ ਤੁਹਾਡੇ ਨਾਲ ਗੱਲਬਾਤ ਕਰ ਰਹੀ ਹੈ, ਤੁਹਾਡੀ ਕਈ ਵਾਰ ਹੋ ਚੁੱਕੇ ਨੇ ਉਹਨਾਂ ਨਾਲ ਵਾਰਤਾ ਹੋ ਚੁੱਕੀ ਹੈ ਸਰਕਾਰ ਦੇ ਨਾਲ, ਪਰ ਅੱਜ ਵੀ ਸਰਕਾਰ ਦਾ ਇਹ ਦਾਅਵਾ ਹੈ ਕਿ ਇਹ ਜਿਹੜੇ ਕਾਨੂੰਨ ਨੇ ਇਹ ਕਿਸਾਨ ਦੇ ਹਿੱਤ ਵਿੱਚ ਨੇ, ਇਹਨਾਂ ਦੇ ਹੱਕ ਵਿੱਚ ਨੇ, ਭਲਾਈ ਵਾਸਤੇ ਨੇ। ਤੁਸੀਂ ਜੇ ਇਸ ਤੇ ਗੌਰ ਕਰ ਕੀਤਾ, ਤੁਸੀਂ ਦੁਬਾਰਾ ਜਿਵੇਂ ਬਾਰ-ਬਾਰ ਸਰਕਾਰ ਤੁਹਾਨੂੰ ਪ੍ਰੈਜੈਂਟੇਸ਼ਨਾਂ ਵੀ ਦੇ ਰਹੀ ਹੈਗੀ ਹੈ, ਤੁਹਾਨੂੰ ਇਹਨਾਂ ਕਾਨੂੰਨਾਂ ਦੇ ਵਿੱਚ ਕੋਈ ਚੰਗੀ ਚੀਜ਼ ਕਿਸਾਨਾਂ ਵਾਸਤੇ ਨਜ਼ਰ ਆ ਰਹੀ ਹੈ?
ਬਹੁਤ ਵੱਡੀ ਵਿੱਥ, ਸੌ ਪਰਸੈਂਟ ਇੱਕ ਸੌ ਵੀਹ ਪਰਸੈਂਟ ਵਿੱਥ ਹੈ। ਇੱਕ ਬੰਦਾ ਕਹਿੰਦਾ ਵੀ ਯਾਰ ਆਹ ਲੈ ਫੜ ਬਈ, ਆਹ ਚੀਜ਼ ਖਾ ਲੈ, ਤੇਰੇ ਵਾਸਤੇ ਬਹੁਤ ਵਧੀਆ। ਦੂਜਾ ਕਹਿ ਰਿਹਾ ਵੀ ਮੈਂ ਮਰਨਾ ਨਹੀਂ ਚਾਹੁੰਦਾ, ਇਹ ਮੈਨੂੰ ਜ਼ਹਿਰ ਨਾ ਤੂੰ ਦੇ। ਇਹ ਤਾਂ ਬਹੁਤ ਵੱਡੀ ਵਿੱਥ ਹੈ। ਇਹ ਕਿਵੇਂ ਕਹੀ ਜਾਂਦੇ ਸਰਕਾਰ? ਜਿਨ੍ਹਾਂ ਨੇ ਉਹ ਚੀਜ਼ ਵਰਤਣੀ ਹੈ ਉਹ ਵਰਤਣ ਨੂੰ ਤਿਆਰ ਨਹੀਂ, ਤੇ ਦੇਣ ਵਾਲਾ ਕਹਿੰਦਾ ਵੀ ਯਾਰ ਤੇਰੇ ਕੰਮ ਦੀ ਚੀਜ਼ ਹੈ। ਇਹ ਕਿੱਡੀ ਵਿੱਥ ਹੈ, ਇਹ ਕਿਹਦੇ ਨਾਲ ਵਫਾਦਾਰੀ ਹੈ? ਸਾਨੂੰ ਨਹੀਂ ਦੀਂਹਦੀ। ਅਸੀਂ ਜਾਣਦੇ ਹਾਂ ਵੀ ਤੁਸੀਂ ਇਹ ਵਫਾਦਾਰੀ ਕਿਹਦੇ ਨਾਲ ਕਰ ਰਹੇ ਹੋ। ਸਾਨੂੰ ਨਹੀਂ ਪਤਾ ਵੀ ਮੈਂ ਪੈਰਲਲ ਸਰਕਾਰੀ ਮੰਡੀ ਦੇ ਬਰਾਬਰ ਇੱਕ ਮੰਡੀ ਆ ਰਹੀ ਹੈ, ਪ੍ਰਾਈਵੇਟ ਮੰਡੀ, ਉਹਨੂੰ ਤੁਸੀਂ ਸਾਢੇ ਅੱਠ ਪਰਸੈਂਟ ਟੈਕਸ ਦੀ ਛੋਟ ਦਿੱਤੀ ਹੋਈ ਹੈ। ਕਾਹ ਤੋਂ ਦਿੱਤੀ ਸਾਨੂੰ ਨਹੀਂ ਪਤਾ। ਸਾਨੂੰ ਨਹੀਂ ਪਤਾ ਵੀ ਸਰਕਾਰੀ ਅਦਾਰੇ ਨੂੰ ਫੇਲ ਕਰਨ ਵਾਸਤੇ ਪ੍ਰਾਈਵੇਟ ਅਦਾਰਾ ਜਦੋਂ ਲੈ ਕੇ ਆਉਂਦੇ ਹੋ ਤਾਂ ਪ੍ਰਾਈਵੇਟ ਅਦਾਰੇ ਨੂੰ ਕੁਛ ਰਿਆਇਤਾਂ ਦਿੰਦੇ ਹੋ, ਸਰਕਾਰੀ ਅਦਾਰੇ ਦੀਆਂ ਕੰਡੀਸ਼ਨਾਂ ਟਾਈਟ ਕਰ ਦਿੰਦੇ ਹੋ। ਸਾਡੇ ਨਾਲ ਪਹਿਲਾਂ ਹੋਇਆ, ਵਿੱਦਿਆ ਵੀ ਐਂ ਫੇਲ ਹੋਈ ਹੈ, ਸਿਹਤ ਸਹੂਲਤਾਂ ਵੀ ਐਂ ਫੇਲ ਹੋਈਆਂ ਨੇ, ਬਿਜਲੀ ਬੋਰਡ ਨੂੰ ਐਂ ਫੇਲ ਕਰਨ ਚੱਲੇ ਹੋ, ਸਭ ਪਬਲਿਕ ਸੈਕਟਰ ਸਾਰਾ ਐਂ ਫੇਲ ਕੀਤਾ। ਤੁਸੀਂ ਸਿਖਾਉਂਦੇ ਕਿ ਨਹੀਂ ਹੋ? ਸਾਨੂੰ ਨਹੀਂ ਪਤਾ ਜਿਹੜਾ ਜ਼ਰੂਰੀ ਵਸਤਾਂ ਐਕਟ ਉੱਨੀ ਸੌ ਪਚਵੰਜਾ ਕਿਉਂ ਲਿਆਂਦਾ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਫੂਡ ਪ੍ਰੋਟੈਕਸ਼ਨ ਦਾ ਮਸਲਾ ਹੈ, ਅੰਨ ਸੁਰੱਖਿਆ ਦਾ ਮਸਲਾ ਹੈ, ਸਾਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ। ਤੁਸੀਂ ਐਮ ਐਸ ਪੀ ਬੰਦ ਕਹਿੰਦੇ ਵੀ ਐਮ ਐਸ ਪੀ ਰਹੂਗੀ, ਐਮ ਐਸ ਪੀ ਕੀ ਕਰੂਗੀ ਜੇ ਮੰਡੀ ਨਾ ਰਹੀ? ਜੇ ਸਰਕਾਰੀ ਮੰਡੀ ਨਾ ਰਹੀ ਤਾਂ ਖਰੀਦ ਏਜੰਸੀਆਂ ਕੀ ਕਰਨਗੀਆਂ? ਜੇ ਮੰਡੀਆਂ ਦੇ ਵਿੱਚ ਸਰਕਾਰੀ 'ਚ ਅਨਾਜ ਹੀ ਨਾ ਆਇਆ ਤਾਂ ਮੰਡੀਆਂ ਦੇ ਐਮ ਐਸ ਪੀ ਦਾ ਸਾਡਾ ਬਣ ਕੀ ਜਾਊਗਾ? ਸਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਐਵੇਂ ਬੁੱਧੂ ਬਣਾਉਂਦੇ ਹੋ। ਅਸੀਂ ਤੁਹਾਨੂੰ ਜਚਾ ਕੇ ਆਏ, ਤੁਹਾਡੇ ਕੋਲ ਜਵਾਬ ਨਹੀਂ ਆਇਆ। ਤੁਸੀਂ ਕਿਹਾ ਵੀ ਹਾਂ ਗਲਤੀਆਂ ਹੋਈਆਂ ਨੇ, ਹੁਣ ਆਹ ਪ੍ਰਚਾਰ ਕਾਹਦੇ ਵਾਸਤੇ ਹੈ? ਜਿਹੜੀ ਗੱਲ ਪ੍ਰਵਾਨ ਕਰ ਲਈ ਵੀ ਹਾਂ ਗਲਤੀਆਂ ਹੋਈਆਂ ਨੇ, ਅਮੈਂਡਮੈਂਟ ਕਰ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਇੱਕ ਤਾਂ ਇੱਕ ਗੱਲ ਤੋਂ ਤਾਂ ਹਾਰ ਗਏ ਨਾ ਤੁਸੀਂ, ਫਿਰ ਦੁਬਾਰੇ ਕਹੀ ਜਾਂਦੇ ਬਹੁਤ ਚੰਗੇ ਨੇ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਕਹੀ ਜਿਹੀ ਹਕੂਮਤ ਹੈ।
ਹੁਣ ਕਿਵੇਂ ਹੋਏਗਾ, ਕੀ ਇਹਦਾ ਸਮਾਧਾਨ, ਇਹਦਾ ਕੀ ਸੋਲੂਸ਼ਨ ਨਜ਼ਰ ਆਉਂਦਾ ਤੁਹਾਨੂੰ?
ਦੇਖੋ, ਸੋਲੂਸ਼ਨ ਤਾਂ ਸਰਕਾਰ ਕੋਲ ਹੈ।
ਸਰਕਾਰ ਨੇ ਕੱਢਣਾ, ਉਹਨਾਂ ਦੇ ਹੱਥ ਵੱਸ ਹੈ, ਉਹ ਇੱਕ ਤਾਕਤ ਹੈ, ਪਾਵਰ ਹੈ ਉਹਨਾਂ ਕੋਲ, ਉਹ ਕਰ ਸਕਦੇ ਨੇ ਜੋ ਮਰਜ਼ੀ ਕਰ ਸਕਦੇ। ਅਸੀਂ ਤਾਂ ਉਹਨਾਂ ਨੂੰ ਫਰਿਆਦ ਲੈ ਕੇ ਆਏ ਵੀ ਭਾਈ ਤੁਹਾਡਾ ਕੰਮ ਨਹੀਂ ਠੀਕ, ਆਹ ਜਿਹੜੇ ਕਾਨੂੰਨ ਬਣਾਏ ਨੇ ਆਪਦੇ ਵਾਪਸ ਲੈ ਲਓ, ਸਾਡੇ ਤਾਂ ਇਹ ਕੰਮ ਤੇ।
ਕਿੰਨੀ ਦੇਰ ਤੱਕ ਤੁਸੀਂ ਇਸ ਤਰੀਕੇ ਦੇ ਨਾਲ ਸੜਕਾਂ ਤੇ ਬੈਠੇ ਰਹੋਗੇ?
ਜਿੰਨਾ ਚਿਰ ਤੱਕ ਸਰਕਾਰ ਬਿਠਾਊਗੀ ਬੈਠੇ ਰਹਾਂਗੇ, ਜਿੱਦਾਂ ਕਹਿ ਤਾ ਵੀ ਵਗ ਜਾਓ ਭਾਈ ਮੁੜ ਜਾਣਾ।
ਤੇ ਇਹਦਾ ਸਰਕਾਰ ਦਾ ਮਤਲਬ ਇਹ ਹੈ ਕਿ ਜਦ ਤੱਕ ਕਾਨੂੰਨ ਨਹੀਂ ਰੱਦ ਹੁੰਦੇ ਤੁਸੀਂ ਇੱਥੇ ਬੈਠੇ ਹੋ।
ਇਹੀ ਅਰਥ ਬਣਦਾ ਉਹਦਾ, ਇਹੀ ਹੈ। ਸਰਕਾਰ ਕਹੋ ਭਾਈ ਤੁਹਾਡੇ ਵਾਲਾ ਗੱਲ ਮੰਨ ਲਈ ਜਾਓ, ਅਸੀਂ ਵਗ ਜਾਂਗੇ।
ਇੱਕ ਚੀਜ਼ ਮੈਂ ਉਗਰਾਹਾਂ ਸਾਹਿਬ, ਕਿਉਂਕਿ ਤੁਹਾਡੀ ਜਿਹੜੀ ਮੂਵਮੈਂਟ ਹੈਗੀ ਹੈ, ਤੁਹਾਡੇ ਅੰਦੋਲਨ ਮੈਂ ਲਗਾਤਾਰ ਫੋਲੋ ਕਰਦਾ ਵੀ ਰਿਹਾ ਹੈਗਾ, ਇਹ ਕਿਸਾਨਾਂ ਦੇ ਮੁੱਦੇ ਤੇ ਜਦੋਂ ਕਈ ਸੰਗਠਨਾਂ ਨੇ, ਯੂਨੀਅਨਾਂ ਨੇ ਇਹ ਬੰਦ ਕੀਤੇ ਸੀਗੇ ਰੇਲਵੇ ਟ੍ਰੇਨਾਂ, ਉਸ ਟਾਈਮ ਤੁਹਾਡਾ ਤਰਕ ਇਹ ਸੀਗਾ ਕਿ ਅਸੀਂ ਆਮ ਬੰਦੇ ਨੂੰ ਕਿਸੇ ਤਰੀਕੇ ਦੀ ਸਹੂਲੀਅਤ ਨਹੀਂ ਉਹਦੀ ਹੋਣੀ, ਮੁਸ਼ਕਲ ਨਹੀਂ ਹੋਣੀ ਚਾਹੀਦੀ ਤੇ ਟ੍ਰੇਨਾਂ ਰਸਤੇ ਖੁੱਲ੍ਹੇ ਰਹਿਣੇ ਚਾਹੀਦੇ ਨੇ। ਤੁਹਾਨੂੰ ਲੱਗ ਰਿਹਾ ਕਿ ਇਹ ਇਸ ਜਿਹੜਾ ਦਿੱਲੀ ਦੇ ਆਲੇ ਦੁਆਲੇ ਵੀ ਜਿਵੇਂ ਬੰਦ ਕੀਤਾ, ਤੁਹਾਨੂੰ ਲੱਗਦਾ ਕਿ ਇੱਥੇ ਵੀ ਇਸ ਤਰੀਕੇ ਦਾ ਤੁਸੀਂ ਸੋਚ ਤੁਹਾਡੀ ਇਸ ਤਰੀਕੇ ਦੀ ਹੈਗੀ ਹੈ?
ਦੇਖੋ, ਅਸੀਂ ਰੇਲਾਂ ਰੋਕਦੇ ਹੁੰਦੇ ਹਾਂ, ਅਸੀਂ ਜਿਹੜੀ ਸੜਕੀ ਸੜਕੀ ਆਵਾਜਾਈ ਵੀ ਰੋਕਦੇ ਹੁੰਦੇ ਹਾਂ, ਪਰ ਕੁਛ ਸੀਮਿਤ ਸਮੇਂ ਵਾਸਤੇ। ਮੁੱਦਾ ਹੁੰਦਾ ਉਹ, ਇਹ ਮੁੱਦਾ ਇੰਨੇ ਕੁ ਨਾਲ ਮੰਨਿਆ ਜਾਊਗਾ। ਇਸ ਕਰਕੇ ਜਿਹੜੀ ਆਹ ਗੱਲ ਸੀ ਨਾ ਸਾਡੀ, ਇਹ ਮੁੱਦਾ ਲਗਾਤਾਰ ਰੇਲਾਂ ਜਾਮ ਰੱਖਣ ਵਾਲਾ ਇਸ਼ੂ ਨਹੀਂ ਸੀ। ਸਾਡੀ ਇਹ ਪਹੁੰਚ ਸੀ, ਸਾਡੀ ਆਪਦੀ ਜਥੇਬੰਦੀ, ਕਿਉਂਕਿ ਜਿੱਡਾ ਵੱਡਾ ਇਸ਼ੂ ਹੈ ਇਹ ਰੇਲਾਂ ਤੇ ਬਹਿ ਕੇ ਲਗਾਤਾਰ ਰੇਲਾਂ ਰੋਕ ਕੇ ਨਹੀਂ ਮਨਾਇਆ ਜਾ ਸਕਦਾ, ਬਹੁਤ ਵੱਡਾ ਇਸ਼ੂ ਹੈ। ਹਾਂ, ਸੰਕੇਤਕ ਕਰ ਸਕਦੇ ਹਾਂ ਅਸੀਂ, ਦੋ ਦਿਨ ਵਾਸਤੇ, ਤਿੰਨ ਦਿਨ ਵਾਸਤੇ, ਇਹ ਵੱਧ ਕਰ ਸਕਦੇ ਹਾਂ। ਰੇਲਾਂ ਦਾ ਜੇ ਇੱਕ ਐਕਸ਼ਨ ਪਲਾਨ ਹੈ, ਇੱਕ ਪ੍ਰੋਟੈਸਟ ਹੈ, ਉਹਦਾ ਇੱਕ ਪ੍ਰੋਟੈਸਟ ਦਾ ਇੱਕ ਰੂਪ ਹੈ। ਸੜਕਾਂ ਤੇ ਲਗਾਤਾਰ ਬਹਿ ਜਾਈਏ, ਰੇਲਾਂ ਤੇ ਲਗਾਤਾਰ ਬਹਿ ਜਾਈਏ, ਇਹ ਨਹੀਂ। ਸਾਡਾ ਤਾਂ ਹੁਣ ਵੀ ਸੜਕੀ ਆਵਾਜਾਈ ਰੋਕਣ ਦਾ ਹੈ ਨਹੀਂ, ਜਨਤਾ ਨੂੰ ਤੰਗ ਕਰਨ ਦਾ ਹੈ ਨਹੀਂ। ਜਨਤਾ ਨੂੰ ਪਰੇਸ਼ਾਨੀ ਦਾ ਐਂ ਤਾਂ ਲੱਗੇ ਨਾ ਵੀ ਯਾਰ ਇਹ ਤਾਂ ਇੱਕ ਪ੍ਰੋਟੈਸਟ ਹੈ। ਹੁਣ ਵੀ ਦੇਖੋ ਸੜਕ ਤੇ ਬੈਠੇ ਅਸੀਂ, ਸਰਕਾਰ ਨੇ ਰੋਕੀ ਹੋਈ ਹੈ, ਅਸੀਂ ਤਾਂ ਹੁਣ ਵੀ ਲੰਘਾਈ ਜਾਂਦੇ ਸਾਰਿਆਂ ਨੂੰ, ਇੱਧਰ ਜਿੱਧਰ ਨੂੰ ਲੰਘਣ ਦੇ ਰਸਤੇ ਅਸੀਂ ਨੇ ਕਰਵਾਏ ਹੋਏ ਨੇ ਸਾਰੇ। ਜਨਤਾ ਦਾ ਜਨਤਾ ਦਾ ਸਾਨੂੰ ਸਹਿਯੋਗ ਦੀ ਲੋੜ ਹੈ। ਜਨਤਾ ਨੂੰ ਸਾਡੀ ਗੱਲ ਦੱਸੀ ਅਸੀਂ, ਜੇ ਜਨਤਾ ਸਾਡੇ ਵਿੱਚ ਹੀ ਨਹੀਂ, ਜਨਤਾ ਨੂੰ ਪਤਾ ਕਿਵੇਂ ਲੱਗੂਗਾ? ਜੇ ਜਨਤਾ ਲੰਘਦੀ ਨਹੀਂ, ਜਨਤਾ ਨੂੰ ਸਾਡੇ ਅੰਦੋਲਨ ਦਾ ਕੀ ਪਤਾ ਲੱਗੂਗਾ? ਸਾਡੀ ਇਹ ਪਹੁੰਚ ਰਹਿੰਦੀ ਹੈ ਕਿ ਜਨ ਸਮੂਹ ਜਨ ਸਮੂਹ ਨੂੰ ਨਾਲ ਲੈ ਕੇ ਚੱਲਣ ਵਾਸਤੇ ਇਹ ਜਨਤਾ ਦਾ ਖਿਆਲ ਰੱਖਿਆ ਜਾਵੇ, ਇਹ ਸਾਡੀ ਪਹੁੰਚ ਹੈ।
ਬਹੁਤ ਬਹੁਤ ਧੰਨਵਾਦ ਜੋਗਿੰਦਰ ਸਿੰਘ ਉਗਰਾਹਾਂ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ, ਬੀਕੇਯੂ ਉਗਰਾਹਾਂ ਦੇ ਜਿਵੇਂ ਤੁਸੀਂ ਜਾਣਦੇ ਹੋ ਪ੍ਰਧਾਨ ਨੇ। ਤੁਸੀਂ ਉਗਰਾਹਾਂ ਸਾਹਿਬ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਬੀਬੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਬੀਬੀਸੀ ਤੇ ਪੰਜਾਬੀ ਤੇ ਤੁਸੀਂ ਲਗਾਤਾਰ ਖਬਰਾਂ ਦੇਖ ਸਕਦੇ ਹੈਗੇ ਹੋ। ਇਹ ਪੂਰੀ ਇੰਟਰਵਿਊ ਵੀ ਫੇਸਬੁੱਕ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਇਸੇ ਫੇਸਬੁੱਕ ਤੇ ਪੇਜ ਤੇ ਦੇਖ ਸਕਦੇ ਹੈਗੇ ਹੋ। ਬਾਕੀ ਮੈਂ ਤੁਹਾਨੂੰ ਬੀਬੀਸੀ ਦਾ ਵੈਬਸਾਈਟ ਦਾ ਇੱਕ ਵਾਰੀ ਐਡਰੈਸ ਦੱਸ ਦਿੰਦਾ, B B C dot com slash Punjabi ਤੇ ਤੁਸੀਂ ਸਾਰੀਆਂ ਖਬਰਾਂ ਦੇਸ਼ ਦੀਆਂ, ਵਿਦੇਸ਼ ਦੀਆਂ ਤੇ ਪੰਜਾਬ ਦੀਆਂ ਦੇਖ ਸਕਦੇ ਹੋ। ਧੰਨਵਾਦ।